ਮੈਂ ਨੀ ਕੋਈ ਕਿਸੇ ਦੀ ਝੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆਂ, ਭੱਜਣਾ ਤਾਂ ਨਹੀਂ ਨੀ ਪਾ।
ਹੁਣ ਆ ਮੀਨੂ ਭੈਣ ਜੀ ਨੇ ਪਤਾ ਨਹੀਂ ਕਿਹੜਾ ਸੱਪ ਕੱਢ ਲਿਆ। ਰਿਪਲਾਈ ਟੂ ਰੋਸਟਰ, ਮਾਫ ਕਰ ਦੋ ਬਾਈ। ਕਿਉਂ ਮਾਫ ਕਰੀਏ? ਮੈਂ ਨਹੀਂ ਮਾਫ ਕਰਨਾ ਤੈਨੂੰ। ਮੈਂ ਤੇਰੀ ਸਕਰੀਨਸ਼ਾਟ ਲਵਾਂ ਪਹਿਲੇ, ਇਹ ਲਾਉਂਗੀ ਸ਼ਾਇਦ। ਹੈ, ਹੁਣ ਕੀ ਹੋਇਆ ਭੈਣੇ? ਹੁਣ ਕਿੰਨੇ ਤੈਨੂੰ ਤੇਰੀ ਕੀਮਤ ਲਾਤੀ ਆ? ਕੀ ਕਰਤਾ ਤੈਨੂੰ ਐਸਾ ਜਿਹੜੀ ਤੂੰ ਹੱਥ ਜੋੜਨ ਤੇ ਤੁਲੀ ਪਈ ਆ? ਇਹ ਚੰਗੀਆਂ ਹਰਕਤਾਂ ਨਹੀਂ ਹੈਗੀਆਂ। ਤੁਸੀਂ ਸੋਸ਼ਲ ਮੀਡੀਆ ਤੇ ਬੈਠੇ ਹੋ, ਆਪਣੀ ਵੀਡੀਓ ਪਾਉਂਦੇ ਹੋ, ਜਿੱਦਾਂ ਦੀ ਮਰਜ਼ੀ ਪਾਉਂਦੇ ਹੋ, ਹਨਾ? ਆਪਾਂ ਪਾਉਂਦੇ ਆ। ਇੰਨਾ ਹੱਕ ਨਾ ਮੈਨੂੰ ਹੈ ਨਾ ਤੁਹਾਨੂੰ ਹੈ ਕਿ ਆਪਾਂ ਇੱਕ ਦੂਜਿਆਂ ਤੋਂ ਇਦਾਂ ਹੱਥ ਜੋੜ ਕੇ ਮਾਫੀਆਂ ਮੰਗਵਾਈਏ। ਕੀ ਹੈ, ਤੂੰ ਆਪਣਾ ਘਰ ਪਾਲ ਰਹੀ ਹੈ, ਪਾਲ, ਮਾੜੀ ਮਾੜੀ ਸਾਨੂੰ ਬੁੰਡ ਮਾਰਨ ਦਿਆ ਕਰ। ਇਹ 'ਚ ਕਿਹੜੀ ਏਡੀ ਵੱਡੀ ਗੱਲ ਹੋ ਗਈ? ਓ ਹੋ ਹੋ ਹੋ, ਦੁੱਖ ਲੱਗਦਾ ਹੋਣਾ ਨਾ, ਉੱਪਰੋਂ ਹਸਪੀਟਲ ਦਾ ਆਪਰੇਸ਼ਨ, ਉੱਪਰੋਂ ਦੀ ਰੋਸਟਰ ਵੀ ਬੁੰਡ ਮਾਰ ਰਹੇ, ਟਾਂਕੇ ਦੁਖਦੇ ਹੋਣੇ। ਚੱਲ ਆ ਦੇਖੀਏ ਕੀ ਕਹਿੰਨੀ ਹੈ।
70% off.
ਉਹ ਕਿੱਦਾਂ ਹੋਊਗਾ ਗਾਇਬ? ਬੋਲ, ਉਹ ਬੋਲ ਪਾ, ਚੱਲ ਪਾ।
ਹਾਂਜੀ ਗਾਇਸ ਵੀਰੇ ਤੇ ਗਾਇਸ ਭੈਣੋ, ਸਤਿ ਸ਼੍ਰੀ ਅਕਾਲ। ਤੁਹਾਡਾ ਅੱਜ ਦੇ ਵਲੌਗ 'ਚ ਸਵਾਗਤ ਹੈ।
ਹਾਂ ਹਾਂ, welcome ਹੈ, ਤੇਰਾ ਵੀ ਸਵਾਗਤ ਹੈ।
ਤੇ ਗਾਇਸ ਵੀਰੇ, ਅੱਜ ਦੀ ਵੀਡੀਓ ਜਿਹੜੀ ਆ, ਇਹ ਕੋਈ ਰਿਪਲਾਈ ਵੀਡੀਓ ਨਹੀਂ ਗੀ, ਇਹ ਸਿਰਫ
ਅੱਛਾ, ਫਿਰ ਕੀ ਹੈ? ਜੇ ਰਿਪਲਾਈ ਨਹੀਂ ਹੈ ਤਾਂ ਫਿਰ ਰਿਪਲਾਈ ਲਿਖਿਆ ਕਿਉਂ ਹੈ? ਰਿਪਲਾਈ ਟੂ ਰੋਸਟਰ। ਕੀ ਖਾਧਾ ਹੈ? ਪੂੰਝ ਲਾ, ਪੂੰਝ ਲਾ, ਕੱਢ ਲਾ ਚੂਹੇ।
ਅਸੀਂ ਆਪਣਾ ਪੱਖ ਰੱਖ ਰਹੇ ਹਾਂ, ਠੀਕ ਆ?
ਰੱਖੋ ਰੱਖੋ, ਪੱਖ ਰੱਖੋ, ਬੁੰਡ ਰੱਖੋ, ਮੰਮਾ ਰੱਖੋ, ਜੋ ਰੱਖਣਾ ਤੁਸੀਂ ਰੱਖੋ। ਮੇਰੀ ਭੈਣ ਪੁੱਤ ਬੋਲ।
ਕਿਸੇ ਨੂੰ ਅਸੀਂ ਰਿਪਲਾਈ ਨਹੀਂ ਕਰਨਾ, ਠੀਕ
ਤੇ ਫਿਰ ਰਿਪਲਾਈ ਕਿਉਂ ਲਿਖਿਆ?
ਆ? ਨਾ ਸਾਨੂੰ ਇਹ ਚੀਜ਼ਾਂ ਦੀ ਲੋੜ ਆ। ਤੇ ਬਸ ਅਸੀਂ ਇੱਕ ਆਪਣਾ, ਠੀਕ ਆ, ਆਪਣੇ ਵੱਲੋਂ ਆਪਣਾ ਪੱਖ ਰੱਖ ਰਹੇ ਹਾਂ ਵੀ
ਤਿੰਨ ਵਾਰੀ ਰੱਖਤਾ, ਐਡਾ ਵੱਡਾ ਪੱਖ ਹੈ ਤੇਰਾ ਜਿਹੜਾ ਬਾਰੀ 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 ਟੋਟਿਆਂ ਤੇ ਕਿਸ਼ਤਾਂ 'ਚ ਰੱਖਿਆ ਜਾ ਰਿਹਾ।
ਵੀ ਕੀ ਗਲਤ ਆ, ਕੀ ਸਹੀ ਆ।
ਹਾਂਜੀ, ਦੱਸੋ, ਤੁਸੀਂ ਦੱਸੋ।
ਤੁਹਾਨੂੰ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਇੱਕ ਵੀਡੀਓ ਪਾਈ ਸੀਗੀ।
ਅੱਛਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਚੱਲ ਦੱਸ, ਤੂੰ ਦੱਸ।
ਦੀਵਾਲੀ ਤੋਂ, ਦੀਵਾਲੀ ਵਾਲੇ ਦਿਨ।
ਹਾਂ।
ਮੈਂ ਰੋਈ ਸੀ ਬਹੁਤ ਜ਼ਿਆਦਾ ਕਿਉਂਕਿ ਮੈਨੂੰ ਤਕਲੀਫ ਸੀਗੀ।
ਅੱਛਾ।
ਠੀਕ ਆ, ਤੁਹਾਨੂੰ ਪਤਾ ਹੀ ਹੈ ਮੈਨੂੰ ਪਾਈਲਸ ਦੀ ਪ੍ਰੋਬਲਮ ਸੀ, ਠੀਕ ਆ?
ਓਕੇ ਓਕੇ ਓਕੇ, ਮਤਲਬ ਮੰਨ ਗਈ, ਬੁੰਡ 'ਚ ਫੋੜਾ ਸੀਗਾ, ਹੈ, ਬਵਾਸੀਰ ਸੀ, ਪਾਇਲਸ, ਮੰਨ ਗਈ, ਚਲੋ ਸ਼ੁਕਰ ਹੈ।
ਮੈਨੂੰ ਬਹੁਤ ਜ਼ਿਆਦਾ ਤਕਲੀਫ ਸੀ ਗਾਇਸ ਵੀਰੇ। ਮੈਂ ਕਹਿੰਦੀ ਸੀ ਵੀ ਮੇਰੇ ਨਾ ਤੁਸੀਂ ਜਦੋਂ ਜ਼ਹਿਰ ਜ਼ੂਰ ਦਾ ਟੀਕਾ ਲਵਾ ਦਿਓ।
ਤੇ ਤੈਨੂੰ ਜਦ ਕਹਿ ਕਹਿ ਕੇ ਹੁਣ ਤੈਨੂੰ ਪਤਾ ਲੱਗਿਆ ਤੈਨੂੰ ਕਿਉਂ ਟੋਕਦੇ ਸੀਗੇ ਸ਼ੁਰੂ ਸ਼ੁਰੂ 'ਚ, ਕਿਉਂਕਿ ਤੇਰੀ ਜਿਸ ਹਿਸਾਬ ਦੀ ਸਿਹਤ ਹੈ ਨਾ, ਉਹ ਸਾਫ਼ ਪਤਾ ਲੱਗ ਰਿਹਾ ਸੀ ਕੁਝ ਹੈ ਪ੍ਰੋਬਲਮ, ਕੁਝ ਹੈ ਦਿੱਕਤ, ਨਹੀਂ ਹੈ ਤਾਂ ਅੱਗੇ ਜਾ ਕੇ ਹੋ ਜਾਣੀ ਹੈ। ਤੂੰ ਕਿਹੜਾ ਮੰਨਣ ਤੇ ਆਈ ਹੈ? ਤੈਨੂੰ ਲੱਗਦਾ ਸੀ ਭਈਆ ਪੈਸਾ ਆ ਗਿਆ, ਟੁੱਟ ਪੋ ਸੂਅਰ ਦੀ ਤਰ੍ਹਾਂ। ਤੈਨੂੰ ਖਾਨ ਸੂਰੀ ਕਿਉਂ ਕਹਿੰਦੇ ਆ? ਇਸੀ ਕਰਕੇ। ਮਾੜਾ ਜਿਹਾ ਦੇਖਿਆ ਗੰਦ, ਮਾੜਾ ਜਿਹਾ ਦੇਖਿਆ ਖਾਣ ਦੀ ਚੀਜ਼, ਟੁੱਟ ਪੋ। ਜਿੱਦਾਂ ਦੁਨੀਆ ਖਤਮ ਹੋਣ ਵਾਲੀ ਹੈ, ਤਬਾਹ ਹੋਣ ਵਾਲੀ ਹੈ, ਫਟਾਫਟ ਖਾ ਕੇ ਮੁਕਾ ਦਿਓ।
ਵੀ ਮੈਂ ਇੰਨੀ ਔਖੀ ਆ, ਮੈਂ ਰੋਂਦੀ ਸੀ। ਸਾਨੂੰ ਨਾ ਉਸ ਤੋਂ ਪਹਿਲਾਂ ਮੇਰੀ ਨਰੂਲਾ ਫੈਮਿਲੀ ਨਾਲ ਗੱਲ ਹੋਈ ਸੀ।
ਹਾਂ।
ਕਪਿਲ ਵੀਰੇ ਉਹਨਾਂ ਨਾਲ।
ਹਾਂ, ਅੰਕਲ।
ਮੈਂ ਕਿਹਾ ਵੀ ਉਹ ਕਾਫੀ ਹਨਾ, ਉਹਨਾਂ ਨੂੰ ਪਤਾ ਵਾ ਇਹ ਚੀਜ਼ਾਂ ਬਾਰੇ।
ਇਹ ਚੀਜ਼ਾਂ ਬਾਰੇ ਕੀ ਹੈ? ਉਹਦੇ ਕਿਹੜਾ 100 ਵਾਰੀ ਬਵਾਸੀਰ ਹੋ ਗਿਆ ਜਿਹੜਾ ਉਹਨੂੰ ਪਤਾ।
ਵੀ ਜਿਵੇਂ ਮਤਲਬ ਜਿਵੇਂ ਨਾ ਨੌਲੇਜ ਆ ਵੀ ਉਹਨਾਂ ਦੀ ਹੋਊਗੀ ਕਿਤੇ ਵਾਕਫੀ। ਮੈਂ ਕਿਹਾ ਚੱਲ ਆਪਾਂ ਉਹਨਾਂ ਨੂੰ ਸਲਾਹ ਲੈ ਲੈਂਦੇ ਆ ਵੀ ਵੱਡੇ ਆ ਹਨਾ।
ਹਾਂ, ਲੈ ਲਈ ਸਲਾਹ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰੇ ਇਦਾਂ ਦਾ ਕਰਕੇ ਮੈਨੂੰ ਪ੍ਰੋਬਲਮ ਆ, ਮੈਂ ਰੋਈ। ਉਹ ਕਹਿੰਦੇ ਮੀਨੂ ਤੂੰ ਆ ਜਾ, ਸਾਡੇ ਡਾਕਟਰ ਹੈਗੇ ਆ, ਆਪਾਂ ਉਹਨਾਂ ਨੂੰ ਦਿਖਾ ਲੈਂਦੇ ਆ, ਜੇ ਉਹਨਾਂ ਨੇ ਆਪਰੇਟ ਕਿਹਾ ਆਪਾਂ ਆਪਰੇਟ ਕਰਾ ਲਾਂਗੇ।
ਅੱਛਾ, ਅੱਗੇ ਬੋਲ।
ਮੈਂ ਕਿਹਾ ਠੀਕ ਆ। ਮੈਂ ਚਲੀ ਗਈ ਉੱਥੇ। ਇਹ ਮੈਨੂੰ ਕਹਿੰਦੇ ਸੀ ਨਹੀਂ ਬਠਿੰਡੇ ਜਾਣਾ। ਮੈਂ ਕਿਹਾ ਨਹੀਂ, ਮੈਂ ਇੱਕ ਵਾਰੀ ਵੀਰੇ ਉਹਨਾਂ ਦੇ ਕਹਿਣ ਤੇ ਆਪਾਂ ਚਲੇ ਗਏ।
ਅੱਛਾ।
ਬਹੁਤ ਐ ਮੈਂ ਕਹਾਂ ਵੀਰੇ ਉਹਨਾਂ ਨੇ ਸਾਡੀ ਹੈਲਪ ਕੀਤੀ, ਠੀਕ ਆ, ਸਪੋਰਟ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ
ਚੱਟ ਲਈ ਬੁੰਡ, ਅੱਗੇ ਬੋਲ, ਮੇਨ ਗੱਲ ਤੇ ਆ।
ਉਹਨਾਂ ਨੇ ਤਾਂ ਸਾਡਾ ਚਲੋ ਭਲਾ ਹੀ ਸੋਚਿਆ ਹਨਾ। ਆਪਾਂ ਗਏ ਹਸਪੀਟਲ, ਡਾਕਟਰ ਨੇ ਚੈੱਕ ਕੀਤਾ, ਡਾਕਟਰ ਕਹਿੰਦੇ ਵੀ ਹੋ ਜੂ ਸਹੀ, ਵੀ ਕਹਿੰਦੇ ਅਸੀਂ ਪਤਾ ਨਹੀਂ ਟ੍ਰੀਟਮੈਂਟ ਕਰਨਾ।
ਦਵਾਈ ਦੇਵਾਂਗੇ।
ਦਵਾਈ ਨਹੀਂ, ਟ੍ਰੀਟਮੈਂਟ ਕਿਹਾ ਸੀ।
ਟ੍ਰੀਟਮੈਂਟ ਥੋੜਾ ਜਿਹਾ ਹੀ ਕਿਹਾ ਸੀ ਉਹ ਤਾਂ।
ਤੇ ਟ੍ਰੀਟਮੈਂਟ
ਆਪਰੇਸ਼ਨ ਨਹੀਂ।
ਟ੍ਰੀਟਮੈਂਟ, ਹਾਂ, ਤੇਰਾ ਝੂਠ, ਤੂੰ ਆਪੇ ਫਸੇਂਗੀ ਹੁਣ ਝੂਠਾਂ ਦੇ ਵਿੱਚ ਜਿਹੜੇ ਤੂੰ ਮਾਰੇ ਬਲੌਗਾਂ ਦੇ ਵਿੱਚ ਕਿ ਮੇਰੀ ਬੁੰਡ ਦਾ ਆਪਰੇਸ਼ਨ ਹੋ ਗਿਆ, ਮੇਰਾ ਆਪਰੇਸ਼ਨ ਹੋ ਗਿਆ, ਗਲਤ ਹੋ ਗਿਆ, ਫਲਾਨਾ ਹੋ ਗਿਆ, ਜਾਗਦੇ ਤੇ ਕੀਤਾ, ਫਲਾਨਾ ਕੀਤਾ।
ਆਪਰੇਸ਼ਨ ਦਾ ਅਸੀਂ ਨਹੀਂ ਕਿਹਾ ਵੀ ਉਹਨਾਂ ਨੇ ਆਪਰੇਸ਼ਨ ਕਿਹਾ ਸੀ ਨਾ ਉਹਨਾਂ ਨੇ।
ਆਪਰੇਸ਼ਨ ਦਾ ਨਾਮ ਲਿਆ।
ਹਾਂ, ਉਹਨਾਂ ਨੇ ਕਿਹਾ ਵੀ ਅਸੀਂ ਆਪਰੇਸ਼ਨ ਦੀ ਲੋੜ ਨਹੀਂ, ਅਸੀਂ ਟ੍ਰੀਟਮੈਂਟ ਕਰਾਂਗੇ। ਪਰ ਇਹ ਕਹਿੰਦੇ
ਟ੍ਰੀਟਮੈਂਟ ਘੂਸੀਏ, ਫਿਰ ਤੂੰ ਆਪਣੇ ਥੰਬਨੇਲਾਂ 'ਚ ਕਿਉਂ ਲਿਖਿਆ? ਇੱਕ ਮਿੰਟ ਹੈ, ਥੰਬਨੇਲਾਂ 'ਚ ਤੂੰ ਕਿਉਂ ਬੁੰਡ ਮਰਾਈ ਥੰਬਨੇਲਾਂ 'ਚ? ਇੱਕ ਮਿੰਟ ਰੁਕ, ਕਿੱਥੇ ਲਿਖਿਆ? ਗਾਈਜ਼ ਵੀਰੇ, ਮੰਮੀ ਨੂੰ ਮੈਂ ਨਹੀਂ ਜਾਣਾ ਹਸਪੀਟਲ, ਠੀਕ ਹੈ, ਆਪਰੇਸ਼ਨ ਹੋ ਗਿਆ, ਠੀਕ ਹੈ, ਆਪਰੇਸ਼ਨ ਕਰਵਾਉਣਾ ਪੈਣਾ, ਠੀਕ ਹੈ। ਸਾਰੇ ਪੁੱਛਦੇ ਕਿਉਂ ਆਪਰੇਸ਼ਨ ਹੋਇਆ ਮੇਰਾ। ਓਕੇ ਗਾਈਜ਼ ਵੀਰੇ, ਅੱਜ ਹੋ ਗਈ ਸਰਜਰੀ ਮੇਰੀ, ਰਾਈਟ? ਇਹ ਤਾਂ ਇੰਨੀ ਵਾਰੀ ਤਾਂ ਬੁੰਡ ਮਰਾ ਚੁੱਕੀ ਹੈ, ਹੁਣ ਤੂੰ ਭੈਣ ਚ ਥੁੱਕ ਚੱਟ ਰਹੀ ਹੈ।
ਇਹ ਤਕਲੀਫ ਮੰਨਦੀ ਆ। ਉਹ ਕਹਿੰਦੇ ਅਸੀਂ ਸੁੰਨ ਕਰਾਂਗੇ, ਅਸੀਂ ਬੇਹੋਸ਼ ਕਰਾਂਗੇ, ਬੇਹੋਸ਼ੀ ਦਾ ਟੀਕਾ ਲਾਵਾਂਗੇ। ਉਹਨਾਂ ਨੇ ਨਰੂਲਾ ਫੈਮਿਲੀ ਨੂੰ ਵੀ ਇਹੀ ਕਿਹਾ ਵੀ ਅਸੀਂ ਬੇਹੋਸ਼ੀ ਦਾ ਟੀਕਾ ਲਾਵਾਂਗੇ ਹਨਾ।
ਅੱਛਾ।
ਤੇ ਇਹ ਕਹਿੰਦੇ ਵੀ ਮੈਂ ਸਗੋਂ
ਕਿਤੋਂ ਕਿਹੜੇ ਡੰਗਰਾਂ ਦੇ ਡਾਕਟਰ ਕੋ ਆਪਣੀ ਬੁੰਡ ਖੁਲਵਾ ਲਈ? ਕੀ ਝੋਲੇ ਛਾਪਾਂ ਕੋ ਗਈ ਸੀਗਾ? ਕੀ ਐਡਾ ਪੈਸਾ ਕਮਾ ਲਿਆ, ਫਿਰ ਕਿਸ ਕੰਮ ਦਾ ਤੇਰਾ ਪੈਸਾ ਜੇ ਤੂੰ ਆਪਦੀ ਬੁੰਡ ਦਾ ਇਲਾਜ ਨਹੀਂ ਕਰ ਸਕਦੀ?
ਕਿਹਾ, ਮੈਂ ਕਿਹਾ ਨਹੀਂ, ਮੈਂ ਨਹੀਂ ਕਰਾਉਣਾ। ਇਹ ਕਹਿੰਦੇ ਵੀ ਤੂੰ ਡਰਨਾ, ਵੀ ਉਹ ਕਰਨਗੇ ਇਸ ਬੇਹੋਸ਼। ਚਲੋ ਜੀ, ਆਪਰੇਸ਼ਨ ਥੀਏਟਰ 'ਚ ਮੈਨੂੰ ਲੈ ਕੇ ਗਏ, ਨਹੀਂ ਉਹਨਾਂ ਨੇ ਬੇਹੋਸ਼ ਕੀਤਾ ਹਨਾ। ਜੋ ਵੀ ਉਹਨਾਂ ਨੇ ਆਪਣਾ ਟ੍ਰੀਟਮੈਂਟ ਕਰਿਆ, ਮੈਨੂੰ ਬਹੁਤ ਪੇਨਫੁਲ ਸੀ।
ਤੈਨੂੰ ਫਿਰ ਤਾਂ ਸਿੰਪਲ ਜੀ ਗੱਲ ਹੈ, ਬੁੰਡ ਦੇ ਵਿੱਚ ਜਿੱਥੋਂ ਦੀ ਟੱਟੀ ਨਿਕਲਦੀ ਹੈ, ਆਖਰੀ ਦੁਆਰ ਜਿਹੜਾ ਮਲ ਦਾ ਦੁਆਰ ਹੁੰਦਾ ਹੈ, ਉਹ 'ਚ ਉੱਥੇ ਜਿਹੜਾ ਮਾਸ ਦਾ ਹਿੱਸਾ ਨਾ ਫੁੱਲ ਕੇ ਫੋੜਾ ਛਾਲਾ ਹੋ ਕੇ ਉਹ ਹਿੱਸੇ 'ਚ ਛਾਲੇ ਪੈ ਜਾਂਦੇ, ਪੂਰੇ ਹਿੱਸੇ 'ਚ ਉਹ ਲਮਕ ਜਾਂਦਾ, ਗਾਂਡ ਰਾਹੀਂ ਬਾਹਰ ਨੂੰ ਨਿਕਲਣ ਨੂੰ ਹੁੰਦਾ, ਉਹ ਹੁੰਦਾ ਬਵਾਸੀਰ। ਟ੍ਰੀਟਮੈਂਟ ਦੇ ਵਿੱਚ ਉਹ 'ਚ ਇੱਕ ਗੁੱਲੇ ਦੇ ਵਿੱਚ ਨਾ, ਸਟਿੱਕ ਦੇ ਵਿੱਚ ਦਵਾਈ ਲਾ ਕੇ ਜਾਂ ਲੇਜ਼ਰ ਦੇ ਨਾਲ ਉਹ ਅੰਦਰੋਂ ਦੇ ਛਾਲੇ ਫੋੜਦੇ, ਟ੍ਰੀਟਮੈਂਟ ਉੱਦਾਂ ਦਿੰਦੇ ਆ, ਠੀਕ ਹੈ। ਉਹ ਸੁੰਨ ਕਰਕੇ ਜਾਂ ਸੁੰਨ ਨਹੀਂ, ਉਹ ਜੈਲ ਲਾ ਕੇ ਗਾਂਡ 'ਚ ਡੰਡਾ ਜਿਹਾ ਦਿੰਦੇ ਹੁੰਦੇ ਆ ਤਾਂ ਕਿ ਤੁਹਾਨੂੰ ਠੰਡਾ ਠੰਡਾ ਜਿੱਦਾਂ ਜਾਂ ਚਲੋ ਛੱਡੋ, ਮੈਂ ਕੀ ਪ੍ਰੋਸੀਜਰ ਸਮਝਾਉਣ ਲੱਗੀ ਆ। ਤੇ ਆਪਰੇਸ਼ਨ ਹੁੰਦਾ ਗਾਂਡ ਦਾ ਪੂਰਾ ਚੀਰਾ ਲਾ ਕੇ ਨਾ, ਗਾਂਡ ਦਾ ਫੋੜੇ ਮਤਲਬ ਪੂਰਾ ਤਰੀਕੇ ਨਾਲ ਖੋਲ ਕੇ ਹੁੰਦਾ ਵਾ ਆਪਰੇਸ਼ਨ। ਅੱਗੇ ਬੋਲ। ਹਾਂ।
ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨਾ ਪੇਨਫੁਲ ਸੀਗਾ ਉਹ ਫਿਰ।
ਹਾਂ ਹਾਂ, ਪਤਾ ਹੈ, ਜਿਹੜਾ ਬਵਾਸੀਰ ਹੈ ਬਹੁਤ ਤਕਲੀਫਦਾਇਕ ਹੁੰਦਾ ਹੈ। ਤੇ ਭੈਣ ਜੀ, ਤੁਸੀਂ ਫਿਰ ਕਿਉਂ ਨਹੀਂ ਬੁੰਡ ਮਰਾਈ? ਇੰਸਟੈਂਟਲੀ ਬਵਾਸੀਰ ਰਿਐਕਟ ਨਹੀਂ ਕਰਦਾ। ਤੈਨੂੰ ਕਾਫੀ ਲੰਬੇ ਟਾਈਮ ਤੋਂ ਦਿੱਕਤ ਸੀ। ਤੂੰ ਤਾਂ ਸਾਰਿਆਂ ਨੂੰ ਫੁੱਦੂ ਸਮਝਦੀ ਸੀ, ਤੂੰ ਤਾਂ ਮੈਨੂੰ ਦੁਸ਼ਮਣ ਸਮਝਦੀ ਸੀ, ਸਾਰੇ ਰੋਸਟਰਾਂ ਨੂੰ ਦੁਸ਼ਮਣ ਸਮਝਦੀ ਸੀ ਜਿਹੜੇ ਤੈਨੂੰ ਟੋਕਦੇ ਸੀ। ਹੁਣ ਪਤਾ ਲੱਗਿਆ ਨਾ ਬੁੰਡ ਪੱਟੀ, ਬੁੰਡ, ਹਾਂ, ਇਹਨੂੰ ਕਹਿੰਦੇ ਆ, ਇਸ ਸਿਚੁਏਸ਼ਨ 'ਚ ਕਹਿੰਦੇ ਬੁੰਡ ਪੱਟੀ ਨੂੰ ਪਤਾਸ਼ੇ ਵੰਡਣਾ।
ਉਸ ਤੋਂ ਬਾਅਦ ਅਸੀਂ ਚਲੋ ਉਹ ਮੈਨੂੰ ਘਰੇ ਭੇਜਤਾ ਉਹਨਾਂ ਨੇ 2 ਕੁ ਘੰਟਿਆਂ ਬਾਅਦ।
ਉਹ ਦਵਾਈ ਖਾਣੀ ਪਊਗੀ, ਆਰਾਮ ਆ ਜਾਊਗਾ।
ਹਾਂ, ਉਹਨਾਂ ਨੇ ਦਵਾਈ ਦਿੱਤੀ।
ਅੱਛਾ।
ਚਲੋ ਅਸੀਂ ਉਹਨਾਂ ਤੋਂ ਦਵਾਈ ਲਈ, ਅਸੀਂ ਪੇਮੈਂਟ ਕਰਤੀ, ਪੇਮੈਂਟ ਉਹਨਾਂ ਨੇ ਸਾਡੀ ਵਾਪਸ ਕਰਤੀ। ਉਹ ਕਹਿੰਦੇ ਵੀ ਨਰੂਲਾ ਫੈਮਿਲੀ ਨੇ ਤੁਹਾਡੀ ਪੇਮੈਂਟ ਕਰਤੀ।
ਕਰਤੀ।
ਚਲੋ ਹਨਾ ਵੀ ਗੱਲ, ਨਰੂਲਾ ਫੈਮਿਲੀ ਦਾ ਵੀਰੇ ਦਾ ਮੈਨੂੰ ਫੋਨ ਆਇਆ, ਉਹ ਕਹਿੰਦੇ ਵੀਰੇ ਮੈਨੂੰ ਕਹਿੰਦੇ, ਮੀਨੂ ਤੂੰ ਠੀਕ ਆ ਪੁੱਤ? ਮੈਂ ਕਿਹਾ ਮੈਂ ਉਹਨਾਂ ਨੂੰ ਦੱਸਿਆ ਨਹੀਂ। ਫੋਨ ਕੀਤਾ ਕਪਿਲ ਵੀਰੇ ਨੂੰ।
ਅੱਛਾ।
ਡਾਕਟਰ ਦਾ ਨਾਮ ਨਹੀਂ ਲਿਆ ਮੈਂ, ਕੋਈ ਨਾਮ ਲਿਆ ਕਿਤੇ ਡਾਕਟਰ ਕੋਈ ਆਪਰੇਸ਼ਨ ਦਾ ਕੋਈ, ਮੈਂ ਹਸਪੀਟਲ ਆ ਜਿਹੜੇ ਹੁਣ ਤਿੰਨ ਰੋਸਟ ਕਰਦੇ ਆ।
ਕੋਈ ਆਪਰੇਸ਼ਨ ਦਾ ਨਾਮ ਨਹੀਂ ਲਿਆ।
ਅੱਛਾ, ਓਕੇ ਓਕੇ, ਅੱਗੇ ਬੋਲ, ਹੁਣ ਸਵਾਦ ਆਊਗਾ। ਓਏ ਓਏ, ਛੇਤੀ ਆ ਜਾਓ, ਹੁਣ ਸਵਾਦਦਾਰ ਗੱਲਾਂ ਕਰਨ ਲੱਗੀ।
ਤੇ ਮੈਂ ਹੁਣ ਇਹਨਾਂ ਨੂੰ ਕੀ ਕਵਾਂ ਯਾਰ, ਕੀ ਇਹਨਾਂ ਨੂੰ ਦੱਸ ਮੈਂ ਹਨਾ ਵੀ ਤੁਸੀਂ ਵੀਰੇ ਮੇਰੀ ਗੱਲ ਸੁਣੋ, ਤੁਸੀਂ ਮੇਰੀਆਂ ਇਨਕੁਆਰੀਆਂ ਕਰਦੇ ਫਿਰਦੇ ਹੋ ਹਸਪੀਟਲ 'ਚ ਜਾ ਕੇ, ਕੀ ਮੈਂ ਕ੍ਰਾਈਮ ਕੀਤਾ ਕੋਈ?
ਹਾਂ, ਐਡਾ ਹੀ ਕੀ ਪਾਪ ਕਰਤਾ ਕੋਈ?
ਅਸੀਂ ਕੀ ਕਰਤਾ? ਤੁਸੀਂ ਮੈਂ ਕੋਈ ਉਹ ਆ, ਵੀ ਜਿਵੇਂ ਤੁਸੀਂ
ਤੇ ਉਹਨਾਂ ਨੇ ਇਲਾਜ ਕੀਤਾ ਸੀ, ਜਿਹੜਾ ਨਹੀਂ ਠੀਕ ਹੋਈ, ਉਹਦੇ ਨਾਲ ਸਾਨੂੰ ਆਪਰੇਸ਼ਨ ਕਰਾਉਣਾ ਪੈ ਗਿਆ ਸੀ, ਗਾਂਹ ਜਾ ਕੇ ਆਪਰੇਸ਼ਨ ਕਰਾ ਲਿਆ।
ਤੁਸੀਂ ਇਹ ਚੀਜ਼ ਦਾ ਤੁਸੀਂ ਮੁੱਦਾ
ਮੁੱਦਾ ਬਣਾਈ
ਅੱਛਾ ਅੱਛਾ ਅੱਛਾ, ਅੱਗੇ ਬੋਲ ਲੈ, ਮੈਂ ਡਿਟੇਲ 'ਚ ਫਿਰ ਕਰਦੀ ਹਾਂ ਗੱਲ, ਪਹਿਲੇ ਸੁਣ ਲਵਾਂ ਇਹਦੀ ਤਰੀਕੇ ਨਾਲ।
ਬੈਠੇ ਆ ਵੀ ਪਤਾ ਨਹੀਂ ਕਿੱਡਾ ਕੁ ਕਤਲ ਕਰਤਾ ਹੁੰਦਾ।
ਕਿੱਦਾਂ ਕੁ ਕੀ ਕਰਤਾ ਬਈ ਮੈਂ? ਕੀ ਕੋਈ ਗਲਤ ਕੀਤਾ ਕੁਛ? ਤੁਸੀਂ ਮੇਰੀ
ਨਹੀਂ ਨਹੀਂ ਨਹੀਂ, ਕੁਝ ਗਲਤ ਨਹੀਂ ਕੀਤਾ, ਅੱਗੇ ਬੋਲ।
ਇਨਕੁਆਰੀਆਂ ਕਰਕੇ ਤੁਸੀਂ ਹਸਪੀਟਲ 'ਚ ਜਾ ਕੇ ਤੁਸੀਂ ਦਿਖਾਉਂਦੇ ਪਏ ਹੋ।
ਹਾਂ, ਵੀ
ਤੁਹਾਨੂੰ ਹੈ ਤੁਹਾਨੂੰ ਜਮਾ ਵੀ ਨਹੀਂ, ਤੁਹਾਨੂੰ ਮੈਂ ਕੋਈ ਇਦਾਂ ਦੀ ਆ ਵੀ ਤੁਸੀਂ ਮੇਰੇ ਨਾਲ ਉਹ ਕਰਦੇ ਫਿਰਦੇ ਹੋ?
ਕਿਉਂ ਬਾਈ, ਕਹਿੰਦਾ ਜਲੂਸ ਕੱਢਦੇ ਫਿਰਦੇ ਆ?
ਮੈਂ ਕੋਈ ਇਦਾਂ ਦੀ ਆ ਵੀ ਤੁਸੀਂ ਮੇਰੇ ਨਾਲ ਉਹ ਕਰਦੇ ਫਿਰਦੇ ਹੋ?
ਕਿਉਂ ਬਾਈ, ਕਹਿੰਦਾ ਜਲੂਸ ਕੱਢਦੇ ਫਿਰਦੇ ਆ?
ਤੁਸੀਂ ਚੱਕ ਕੇ ਮੇਰੀ ਤੀਜੇ ਦਿਨ ਵੀਡੀਓ, ਤੁਹਾਨੂੰ ਹੋਰ ਕੋਈ ਦਿਖਦਾ ਨਹੀਂ, ਮੇਰੀ ਚੱਕ ਕੇ ਵੀਡੀਓ ਤੁਸੀਂ ਰੋਸਟ ਕਰਨ ਲੱਗ ਜਾਂਦੇ ਹੋ ਵੀ ਮੈਂ ਕੋਈ ਗਲਤ ਕੀਤਾ?
ਨਹੀਂ ਨਹੀਂ, ਹਾਂ, ਪਹਿਲੇ ਮੈਂ ਇੱਕ ਮਿੰਟ, ਪਹਿਲੇ ਤੈਨੂੰ ਦੱਸਦਾ ਮੀਨੂ, ਤੂੰ ਇਸ ਜਗ੍ਹਾ ਤੇ ਬਿਲਕੁਲ ਸਹੀ ਆ। ਕੋਈ ਵੀ ਸੋਸ਼ਲ ਇਨਫਲੂਐਂਸਰ ਪਰਸਨਲ ਲਾਈਫ 'ਚ ਉਹਦੀ ਮੈਡੀਕਲ ਹਿਸਟਰੀ ਕੀ ਹੈ ਕੀ ਨਹੀਂ, ਉਹ ਤੂੰ ਬਿਲਕੁਲ ਸਹੀ ਹੈ ਕਿ ਤੂੰ ਕੋਈ ਕ੍ਰਾਈਮ ਨਹੀਂ ਕੀਤਾ। ਤੇਰਾ ਤਕਲੀਫ ਸੀਗੀ, ਤੇਰਾ ਦੁੱਖ ਸੀਗਾ, ਤੂੰ ਹੰਢਾ ਲਿਆ। ਰੱਬ ਤੈਨੂੰ ਸੁੱਖ ਸ਼ਾਂਤੀ ਨਾਲ ਵਧੀਆ ਸੋਹਣੀ ਸਿਹਤ ਦੇਵੇ ਤੇ ਅਕਲ ਦੇਵੇ। ਹੁਣ ਵੀ ਮੀਨੂ ਹੈ, ਜੇ ਤੂੰ ਸੁਣੇ ਨਾ ਮੇਰੀ ਗੱਲ ਪੁੱਤਰ, ਇਹਨੂੰ ਸਮਝ, ਆਪਣਾ ਖਾਣਾ ਪੀਣਾ ਮਿਹਰਬਾਨੀ ਕਰਕੇ ਸਹੀ ਰੱਖ ਲੈ। ਫਿਲਹਾਲ ਤੇਰਾ ਖਾਣਾ ਪੀਣਾ ਸਹੀ ਨਹੀਂ ਲੱਗ ਰਿਹਾ ਜਿਹੜਾ ਤੂੰ ਦਿਖਾਇਆ ਹੁਣ ਬਲੌਗਾਂ ਦੇ ਵਿੱਚ ਨਾਨ ਨੂਨ ਖਾ ਰਹੀ ਹੈ ਟੋਟਲੀ। ਅਗਰ ਤੂੰ ਹੋਣਾ ਚਾਹੁੰਦੀ ਨਾ, ਭਲੀ ਚੰਗੀ ਹੋਣਾ ਚਾਹੁੰਦੀ ਹੈ, ਮੇਰੇ ਕਹੇ ਤੇ ਇੱਕ ਸਾਲ 365 ਦਿਨ ਤੂੰ ਨਾਰਮਲ ਖਾਣਾ ਖਾ। ਤੂੰ ਮੇਰੇ ਨਾਲ ਕੰਟੈਕਟ ਕਰ, ਮੈਂ ਤੈਨੂੰ ਸਵੇਰ ਤੋਂ ਸ਼ਾਮ ਗਾਈਡ ਕਰਾਂਗੀ ਕੀ ਖਾਣਾ ਕੀ ਨਹੀਂ। ਮਿਹਰਬਾਨੀ ਕਰਕੇ ਜੇ ਤੂੰ ਵਾਕਈ ਆਪਣੇ ਬੱਚਿਆਂ ਦਾ ਸੋਚਦੀ ਹੈ ਜਾਂ ਆਪਣੇ ਮਾਪਿਆਂ ਦਾ, ਜਿੱਦਾਂ ਤੂੰ ਜਤਾਉਂਦੀ ਹੈ, ਠੀਕ ਹੈ, ਇੱਥੇ ਤੂੰ ਆਪਣੀ ਗੱਲ ਤੇ ਸਹੀ ਹੈ। ਰਹੀ ਗੱਲ ਦਿੱਕਤ ਭੈਣ ਜੀ, ਪਤਾ ਕਿੱਥੇ, ਮੈਂ ਤੁਹਾਨੂੰ ਕਲੀਅਰ ਕਰ ਦਵਾਂ ਉਹਨਾਂ ਤਿੰਨ ਰੋਸਟਰਾਂ ਦੇ ਬਾਰੇ। ਚਲੋ ਉਹਨਾਂ ਦਾ ਇੰਨਾ ਡਿਟੇਲ 'ਚ ਜਾਣਾ, ਉਹ ਤਾਂ ਟੋਟਲੀ ਸਾਫ਼ ਸਿੱਧੇ ਤੌਰ ਤੇ ਕੀ ਕਹਿੰਦੇ ਆ, ਕਿਸੇ ਦੀ ਪ੍ਰਾਈਵੇਸੀ ਭੰਗ ਕਰਨਾ ਹੈ ਕਿ ਇਹਨੇ ਦੱਸੀ ਨਹੀਂ, ਉਹਨਾਂ ਨੇ ਦੱਸਤੀ। ਟੋਟਲੀ ਮੈਂ ਐਗਰੀ ਕਰਦੀ ਹਾਂ, ਟੋਟਲੀ ਐਗਰੀ। ਹਾਂ, ਇਹ ਪ੍ਰਾਈਵੇਸੀ ਤੋੜੀ ਗਈ ਹੈ, ਠੀਕ ਹੈ। ਔਰ ਮੇਨ ਦਿੱਕਤ ਹੁਣ ਤੂੰ ਸਮਝ ਕੀ ਚੀਜ਼ ਹੈ। ਤੂੰ ਆਪਣੇ ਬਲੌਗਾਂ 'ਚ ਆਪਰੇਸ਼ਨ, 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 ਆਪਰੇਸ਼ਨ ਕਰ ਰਹੀ ਸੀ, ਉਹਨੂੰ ਡੀਕੋਡ ਕੀਤਾ ਗਿਆ ਇਨਕੁਆਇਰੀ ਕਰਕੇ, ਠੀਕ ਹੈ। ਉਹ ਮੰਨਦੀ ਹੈ ਕਿ ਹਾਂ, ਉਹਨਾਂ ਵੱਲੋਂ ਜਿਹੜਾ ਜਾ ਕੇ ਉੱਥੇ ਇਨਕੁਆਇਰੀਆਂ ਕੀਤੀਆਂ, ਉਹ ਮੈਂ ਇਸ ਚੀਜ਼ ਦੇ ਹੱਕ 'ਚ ਬਿਲਕੁਲ ਵੀ ਨਹੀਂ ਹੀ ਹੈਗੀ। ਕਿਸੇ ਦੀ ਮੈਡੀਕਲ ਹਿਸਟਰੀ, ਚਾਹੇ ਬੁੰਡ ਦਾ ਕਰਾਏ ਆਪਰੇਸ਼ਨ, ਚਾਹੇ ਭੋਸੜੇ ਦਾ ਕਰਾਵੇ, ਚਾਹੇ ਆਪਣੇ ਮੰਮੀਆਂ ਦਾ ਆਪਰੇਸ਼ਨ ਕਰਾਏ, ਅਸੀਂ ਜਾ ਕੇ ਵਿੱਚੋਂ ਕੀ ਲੈਣਾ? ਡਿਟੇਲ ਤੁਹਾਨੂੰ ਪਾਉਣ ਦੀ ਕੀ ਲੋੜ ਪਈ ਸੀਗੀ? ਤੁਸੀਂ ਇੱਦਾਂ ਹੀ ਵਰਬਲੀ ਦੱਸ ਦਿੰਦੇ ਕਿ ਫਲਾਣਾ ਫਲਾਣਾ ਆਪਾਂ ਗਏ ਸੀ ਤਾਂ ਇੱਦਾਂ ਇੱਦਾਂ ਆਪਾਂ ਕਨਫਰਮ ਕਰਿਆ। ਇਹ 'ਚ ਕਿਹੜਾ ਤੁਹਾਨੂੰ ਪਦਮ ਸ਼੍ਰੀ ਅਵਾਰਡ ਮਿਲ ਜਾਣਾ ਹੈਗਾ ਜਾ ਕੇ ਇਨਕੁਆਇਰੀਆਂ ਕਰਕੇ, ਕਿਸੇ ਦੀ ਬੁੰਡ ਖੋਲ ਰਹੀ ਹੈ ਕਿ ਭੋਸੜਾ ਖੋਲ ਰਿਹਾ ਕਿ ਕੀ ਹੋਇਆ ਤੇ ਕੀ ਨਹੀਂ ਹੋਇਆ, ਆਪਾਂ ਕੀ ਲੈਣਾ ਦੇਣਾ। ਚਲੋ ਠੀਕ ਹੈ। ਔਰ ਮੇਨ ਗੱਲ ਹੁਣ ਤੇਰੇ ਤੇ ਆ ਜਾਂਦੀ ਹੈ, ਤੂੰ ਨਾ ਆਪਰੇਸ਼ਨ ਆਪਰੇਸ਼ਨ ਕਰਦੀ, ਤੂੰ ਦੱਸ ਦਿੰਦੀ, ਦੱਸ ਦਿੰਦੀ ਪਹਿਲਾਂ ਹੀ। ਤੂੰ ਆਪਣੇ ਬਲੌਗਾਂ ਦੇ ਵਿੱਚ ਕਿਉਂ ਰੌਲਾ ਪਾਉਂਦੀ ਰਹੀ? ਹਾਏ, ਇਹ ਜਿਹੜਾ ਤੂੰ ਮੈਲੋਡਰਾਮਾ ਕੀਤਾ ਸੀ ਨਾ, ਜਨਤਾ ਦੇ ਇਮੋਸ਼ਨ ਦੇ ਨਾਲ ਖੇਲਿਆ, ਆਪਣੇ ਸਬਸਕ੍ਰਾਈਬਰਾਂ ਦੇ ਇਮੋਸ਼ਨ ਨਾਲ ਖੇਲਿਆ। ਇਸ ਕਰਕੇ ਉਹਨਾਂ ਕੋ ਮਤਲਬ ਉਹਨਾਂ 'ਚ ਨਹੀਂ ਇੰਨੀ ਸਮਝ ਦਿਖਾਈ ਗਈ ਕਿ ਭਈ ਇਹ ਤੁਹਾਨੂੰ ਕੀ ਲੋੜ ਪਈ ਹੈ ਜਾਣ ਦੀ, ਉੱਦਾਂ ਵਰਬਲੀ ਦੱਸ ਦਿੰਦੇ, ਹੈਨਾ। ਇੱਕ ਇਹ ਪਿੱਛੇ ਕੁੱਕੀ ਨੇ ਕੋਈ ਫੰਕਸ਼ਨ ਕੀਤਾ ਸੀਗਾ ਤੇ ਉੱਤੇ ਫੋਨ ਕਰਕੇ ਮੈਂ ਵੀ ਕਨਫਰਮ ਕੀਤਾ ਸੀ, ਪਰ ਮੈਂ ਰਿਕਾਰਡਿੰਗ ਨਹੀਂ ਲਾਈ ਸੀਗੀ। ਹਾਂ, ਮੈਨੂੰ ਸ਼ੋਰ ਸੀਗਾ, ਮੈਨੂੰ ਅੰਦਾਜ਼ਾ ਸੀਗਾ, ਇੰਨਾ ਹੀ ਲੱਗਦਾ ਹੈ। ਆਪਾਂ ਇੱਦਾਂ ਪਰਸਨਲੀ ਅਟੈਕ ਨਹੀਂ ਕਰ ਸਕਦੇ ਔਰ ਨਹੀਂ ਕਰਨਾ ਵੀ ਨਹੀਂ ਚਾਹੀਏ। ਜੋ ਜਿੰਨਾ ਬਲੌਗਰਾਂ ਨੇ, ਇਨਫਲੂਐਂਸਰਾਂ ਨੇ ਜੋ ਜਿੰਨਾ ਦਿਖਾਤਾ, ਉੱਤੇ ਟਿੱਪਣੀ ਕਰੋ ਔਰ ਪ੍ਰੂਫ ਲਾਉਣ ਦੀ, ਇਹਦਾ ਉਹਦੇ ਨਾਲ ਚੱਕਰ, ਫਲਾਨਾ ਢਿਮਕਣਾ, ਅਸੀਂ ਕੀ ਲੈਣਾ ਭੈਣ ਚੋ, ਢੱਠੇ ਖੂਹ 'ਚ ਜਾਓ ਮਰੋ ਜਾ ਕੇ ਕਿਤੇ। ਹੈਂ, ਪਰਸਨਲੀ ਨਹੀਂ ਜਾਣਾ ਚਾਹੀਦਾ, ਟੋਟਲੀ ਐਗਰੀ। ਪਰ ਤੂੰ ਵੀ ਆਪਣੀ ਆਦਤਾਂ ਸੁਧਾਰ ਲੈ ਨਾ। ਤੇਰੀ ਕੀ ਗਾਂਡ 'ਚ ਕੀੜਾ ਫਸਿਆ ਹੋਇਆ ਸੀਗਾ? ਨਹੀਂ ਜੀ, ਨਹੀਂ ਜੀ, ਮੈਂ ਇੱਦਾਂ ਮੇਰਾ ਆਪਰੇਸ਼ਨ ਹੋ ਗਿਆ ਗਾਇਜ਼ ਵੀਰੇ, ਜੇ ਵੋ ਫਲਾਨਾ ਢਿੰਗੜਾ, ਹਾਂ ਸਮਝ ਗਈ ਨਾ? ਅੱਗੇ ਬੋਲ।
ਇਹਦੇ ਚ ਗਲਤ ਵੀਡੀਓ ਹੋਵੇ ਫਿਰ ਵੀ ਕਰਦਾ ਚੰਗਾ ਲੱਗਦਾ ਬੰਦਾ।
ਹਾਂ, ਵੀ ਕਿਸੇ ਕਿਸੇ ਨੂੰ ਗਾਲ ਕੱਢਦੇ ਆ ਕੋਈ ਅਸੀਂ ਅਸ਼ਲੀਲ।
ਹਾਂ ਹਾਂ ਜੀ, ਇਹ ਚ ਕੋਈ ਮਾਹੌਲ ਖਰਾਬ ਹੁੰਦਾ ਹੋਵੇ ਫਿਰ ਵੀ ਬੰਦਾ ਕਹਿ ਦੇ।
ਹਾਂ, ਨਹੀਂ ਤੋਂ ਹੀ ਖਾਂਦੇ ਸੀਗੇ, ਜੇ ਸਾਨੂੰ ਚਾਰ ਪੈਸੇ ਹੁੰਦੇ ਸੀ ਵਧੀਆ।
ਨਾ ਛੱਜ ਚ ਪਾ ਕੇ ਨਾ ਛੱਟਿਆ ਕਰੋ।
ਮੇਰੇ ਮਗਰ ਹੱਥ ਧੋ ਕੇ ਤੁਸੀਂ, ਹਾਂ, ਤੁਸੀਂ ਮੇਰੇ ਪੈ ਗਏ ਹੱਥ ਧੋ ਕੇ ਮਗਰ, ਮੈਂ ਵੇਖ ਲਿਆ ਤੁਸੀਂ
ਹਾਂ, ਜੇ ਕੋਈ ਮੁੱਦਾ
ਨਾ ਨਾ ਨਾ, ਮੈਂ ਤਾਂ ਨਹੀਂ ਮਗਰ ਪਈ ਭੈਣੇ, ਮੈਂ ਤਾਂ ਤੈਨੂੰ ਹਮੇਸ਼ਾ ਚੱਜ ਦੀ ਮੱਤ ਦਿੱਤੀ ਹੈ। ਹਾਂ, ਮੰਮੇ ਮੁੰਮੇ ਜ਼ਰੂਰ ਤੇਰੇ ਮੈਂ ਛੇੜੇ ਹੈਗੇ ਆ, ਮੈਨੂੰ ਨਹੀਂ ਪਸੰਦ ਹੈਗੀ ਜਦ ਤੂੰ ਬਰਾ ਲੈਸ ਹਿਲਦੀ ਹੈ ਨਾ, ਥਾਨੇ ਲਾਉਂਦੀ, ਮੈਨੂੰ ਪਰਸਨਲੀ I hate it.
ਆ ਕੋਈ ਮੰਨ ਕੇ ਚੱਲ, ਕੋਈ ਪੰਜਾਬ ਦੇ ਇੰਨੇ ਮੁੱਦੇ
ਕੋਈ ਬੋਲਣਾ ਕੋਈ ਪੰਜਾਬ ਦੇ ਹੋਰ ਵੀ ਮੁੱਦੇ।
ਤੂੰ ਘੂਸਿਆ, ਤੂੰ ਜੁੱਤੀ ਖਾ ਲੇਗਾ। ਮੀਨੂ ਨਾਲ ਹਮਦਰਦੀ ਹੈ ਮੈਨੂੰ ਘੂਸਿਆ, ਤੇਰੇ ਨਾਲ ਕੋਈ ਹਮਦਰਦੀ ਨਹੀਂ। ਮੈਂ ਜੂਤ ਫੇਰੂ ਚੱਕ ਕੇ ਤੇਰੇ, ਜੂਤ ਜੂਤ ਮਤਲਬ ਸੱਚੀ ਨਹੀਂ ਫੇਰਾਂਗੀ ਓਏ, ਸੱਚੀ ਨਹੀਂ ਫੇਰਾਂਗੀ। ਮੈਂ ਡਾਇਲੌਗ ਮਾਰ ਰਹੀ ਹਾਂ ਵੀਡੀਓ ਦੇ ਲਈ, ਸਮਝਿਆ ਕਰ।
ਉਹਨਾਂ ਤੇ ਜਾ ਕੇ ਬੋਲੋਗਾ।
ਤੁਸੀਂ ਉਹਨਾਂ ਦੇ ਕਿਉਂ ਨਹੀਂ ਬੋਲਦੇ?
ਇੰਨੇ ਚਿੱਟੇ ਨਾਲ ਮਰੀ ਜਾਂਦੇ, ਉਹਨਾਂ ਦੀ ਉੱਥੇ ਜਾ ਕੇ ਉਹਨਾਂ ਤੇ ਬੋਲੋ।
ਇਹ ਤੁਸੀਂ
ਤੂੰ ਵੀ ਮਰ ਜਾ, ਬੋਲਾਂਗੇ ਭੈਣ ਚੋ। ਓਏ ਮਰੀ ਨਾ ਪਲੀਜ਼, ਮਰੀ ਨਾ, ਲੋਕਾਂ ਦਾ ਰਾਸ਼ਨ ਨਹੀਂ ਪੈਣਾ ਜੇ ਤੂੰ ਮਰ ਗਿਆ। ਜੋ ਤੇਰੇ ਮਗਰ ਪਏ ਹੋਏ ਆ, ਰਾਸ਼ਨ ਬੰਦ ਹੋ ਜਾਣਾ ਤੇਰੇ ਹਿਸਾਬ ਨਾਲ, ਤੈਨੂੰ ਲੱਗਦਾ ਹੈ ਨਾ ਏਦਾਂ, ਤਾਂ ਮੈਂ ਕਹਿੰਦੀ।
ਬੁੜੀਆਂ ਨੂੰ ਚੱਕ ਕੇ ਰੋਸਟ ਕਰਕੇ ਬਸ ਤੁਸੀਂ ਉੱਥੋਂ ਵਿਊ ਖਾਣੇ ਆ, ਤੁਹਾਨੂੰ ਵੀ ਕਮਾਈ ਆਉਂਦੀ ਆ ਬਈ।
ਤਾਂ ਫਿਰ ਤਾਂ ਅਸੀਂ ਤੇਰੀ ਜੇ ਮੈਂ ਤਾਂ ਕੀ ਸੁਣੇਗੀ ਹੁਣ। ਚੱਲ ਅੱਗੇ ਬੋਲ,
ਗਲਤ ਬੋਲੇ
ਪਹਿਲੀ
ਅੱਗੇ ਬੋਲ।
ਫਿਰ ਵੀ ਤੁਸੀਂ ਕਰਦੇ ਚੰਗੇ ਲੱਗਦੇ ਆ।
ਹਾਂ ਵੀ ਗੱਲ ਹੈ, ਫਿਰ ਤੁਸੀਂ ਇਹਨਾਂ ਨੂੰ ਕਹਿੰਦੇ ਕੱਪੜੇ ਧੋਂਦਾ, ਬਈ ਆਪਦੇ ਘਰ ਦੇ ਧੋਂਦਾ, ਤੁਹਾਨੂੰ ਕੀ ਟੈਨਸ਼ਨ ਆ?
ਹਾਂ ਹਾਂ,
ਤੇ ਫਿਰ ਕੱਲੇ 'ਚ ਧੋ ਲਾ ਨਾ। ਜੋ ਭੈਣ ਜੀ ਅੱਗੇ ਤੂੰ ਜਿੱਥੇ ਬੋਲਿਆ ਸਹੀ ਸੀ, ਹੁਣ ਆਹ ਜਿਹੜੀ ਤੂੰ ਬਕਵਾਸ ਕਰ ਰਹੀ ਹੈ ਨਾ, ਆਪਣੇ ਆਪ ਨੂੰ ਸਹੀ ਠਹਿਰਾ ਰਹੀ ਹੈ, ਤੇਰੇ ਮੈਡੀਕਲ ਹਿਸਟਰੀ ਬਾਰੇ ਨਹੀਂ ਦੱਸਣਾ ਚਾਹੀਦਾ ਸੀ, ਪ੍ਰਾਈਵੇਸੀ ਡਿਸਕਲੋਜ਼ ਨਹੀਂ ਕਰਨੀ ਚਾਹੀਦੀ ਸੀ, ਐਗਰੀ ਟੋਟਲੀ 100%, 1000%। ਲੇਕਿਨ ਜਿਹੜੀ ਆ ਤੂੰ ਆਪਣੇ ਖਸਮ ਨੂੰ ਖੁਸਰਾ ਦਿਖਾ ਰਹੀ ਹੈ, ਜਤਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਉੱਥੇ ਸਾਡਾ ਰੋਸਟਰਾਂ ਦਾ ਸਾਰਿਆਂ ਦਾ ਬਰਾਬਰ ਹੱਕ ਬਣਦਾ ਹੈ ਨਿੰਦਣ ਦਾ। ਤੇ ਮੇਰੇ ਕਰਕੇ ਮਿਹਰਬਾਨੀ ਕਰਕੇ ਨਿੰਦਣ ਦਿਆ ਕਰ। ਆਹ।
ਘਰ ਦਾ ਕੰਮ ਆ ਯਾਰ।
ਮੈਂ
ਘਰ ਦਾ ਕੰਮ ਹੈ। ਆ ਇੱਥੇ ਸਾਡੇ ਆ ਜਾ ਭਰਾਵਾ, ਝਾੜੂ ਮਾਰ ਦਿਆ ਕਰ, ਕੰਮ ਵਾਲੀ ਗਈ ਹੋਈ ਹੈ ਛੱਡ ਕੇ ਕੰਮ, ਤੂੰ ਝਾੜੂ ਪੋਚਾ ਕਰ ਦਿਆ ਕਰ। ਇਹ ਭੈਣ ਚੋ, ਕੋਈ ਸ਼ਰਮ ਵਾਲੀ ਮੈਂ ਕਹਿੰਦੀ ਇਹ 'ਚ ਕੋਈ ਗੱਲ ਨਹੀਂ ਹੈ, ਜੇ ਬੰਦਾ ਕਰਦਾ ਤਾਂ ਕਰ ਸਕਦਾ ਬਈ। ਤੇ ਤੇਰੀ ਜਨਾਨੀ ਦੁੱਖ 'ਚ ਹੈ, ਤਕਲੀਫ 'ਚ ਹੈ, ਤੂੰ ਜੀ ਸਦਕੇ ਕਰ ਆਪਣੀ ਜਨਾਨੀ ਦਾ ਕੰਮ, ਘਰ ਦਾ ਕੰਮ ਕਰ, ਆਪਣੀ ਜਨਾਨੀ ਦਾ ਸਾਥ ਦੇ। ਲੇਕਿਨ ਜਿਸ ਹਿਸਾਬ ਦੀ ਆ ਮੀਨੂ ਦਿਖਾਉਂਦੀ ਪਈ ਹੈ ਨਾ, ਤੈਨੂੰ ਕੁੱਤਾ ਦਿਖਾਉਂਦੀ ਪਈ, ਚੱਲ ਤੂੰ ਮੰਨਦੇ ਆ, ਚੱਲ ਬੁੰਡ ਮਰਾ ਮੇਰੇ ਵੱਲੋਂ ਭੈਣ ਚੋਦ, ਮੈਂ ਕੀ ਸਰਦਰਦੀ ਲਵਾਂ, ਗਾਂਡ ਚੱਟ ਇਹਦੀ, ਬਵਾਸੀਰ ਵਾਲੀ ਜੀਭਾਂ ਮਾਰ ਕੇ ਸਾਫ਼ ਕਰ ਮੇਰੇ ਵੱਲੋਂ।
मेरी मम्मी को ना बचपन ਕੰਮ ਆ ਯਾਰ।
ਮੈਂ ਹੁਣ ਜੇ
ਜਿਹੜਾ ਸਿੱਧੀ ਲੱਗ ਜਾਂਦਾ ਕਿਸੇ ਦੇ, ਉਹ ਵੀ ਕਰਦਾ ਨਾ ਅਗਲੇ ਦੇ, ਲੱਤ ਥੱਲੇ ਕਰਦਾ, ਤਾਂ ਘਰ ਦਾ ਆਪਦਾ ਕੰਮ ਆ, ਜਦੋਂ ਮਰਜ਼ੀ ਕਰ ਲਾ।
ਆਏ ਹਾਏ, ਕਿੱਡੀ ਜ਼ਬਾਨ ਖੁੱਲਦੀ ਪਈ ਘੂਸੇ ਦੀ, ਕਿੱਡੀ ਲੋੜੂ ਸਾਲਾ।
ਕੰਮ ਇਹ ਨਹੀਂ ਵੀ ਸਾਡਾ ਕੰਮ ਨਹੀਂ, ਸਾਡੀ ਦੁਕਾਨ ਆ ਮੋਟਰਸਾਈਕਲਾਂ ਦਾ, ਮੈਂ ਸਭ ਨੂੰ ਪਹਿਲਾਂ ਦੱਸਿਆ।
ਅੱਗੇ ਬੋਲ।
ਵਧੀਆ ਜੀ।
ਹਾਂ।
ਬਸ ਗੱਲ ਮੁੱਕੀ।
ਆਪਾਂ ਕਦੀ, ਮੈਂ ਤੁਹਾਨੂੰ ਕਦੀ ਬੋਲੀ ਆ? ਤੁਸੀਂ ਮੈਨੂੰ ਇੰਨਾ ਕੁਝ ਬੋਲਦੇ ਹੋ, ਗਲਤ ਬੋਲਦੇ ਹੋ, ਇੰਨੀਆਂ ਇੰਨੀਆਂ ਗਾਲਾਂ ਕੱਢਦੇ ਹੋ, ਮੈਂ ਕਦੀ ਤੁਹਾਨੂੰ ਰਿਪਲਾਈ ਕੀਤਾ ਕਦੀ?
ਤੇ ਫਿਰ ਆ ਕੀ ਕਰਨ ਆਈ ਆ? ਇਹ ਕੀ ਸਾਡੇ ਗੁਦਗੁਦੀ ਕਰ ਰਹੀ ਆ ਬੁੰਡ ਚ ਉਂਗਲ ਪਾ ਕੇ? ਇਹਨੂੰ ਰਿਪਲਾਈ ਕਹਿੰਦੇ ਆ? ਮੈਂ ਰਿਪਲਾਈ ਨਹੀਂ ਕਰ ਰਹੀ, ਆਪਣਾ ਪੱਖ ਰੱਖ ਰਹੀ ਆ ਭੈਣ ਜੀ। ਰਿਪਲਾਈ ਕਰਨਾ ਹੀ ਹੁੰਦਾ ਹੈ। ਪੱਖ ਰੱਖਣਾ ਪਤਾ ਕੀ ਹੁੰਦਾ? ਆਪਣੀ ਸਿਚੁਏਸ਼ਨ ਦੱਸ ਦੇਣਾ ਸਾਹਮਣੇ ਵਾਲੇ ਨੂੰ ਨਾ ਨਿੰਦ ਕੇ, ਰਾਈਟ? ਉਹ ਹੁੰਦਾ ਆਪਣਾ। ਅਗਰ ਤੂੰ ਆਪਣੀ ਮੈਡੀਕਲ ਹਿਸਟਰੀ ਬਾਰੇ ਦੱਸ ਦਿੰਦੀ, ਇਨਫ ਸੀਗਾ ਕਿ ਇਹ ਇਹ ਬਾਤ ਹੈ, ਐਸਾ ਐਸਾ ਹੈ। ਤੂੰ ਜ਼ਿਕਰ ਕਰ ਲਿਆ ਸਾਹਮਣੇ ਵਾਲੀ ਪਾਰਟੀ ਦਾ, ਆਪੋਜ਼ਿਟ ਪਾਰਟੀ ਦਾ, ਇਸ ਕਰਕੇ ਇਹ ਰਿਪਲਾਈ 'ਚ ਗਿਣਿਆ ਜਾਏਗਾ।
ਬੋਲੀ ਆ ਜੀ, ਆਪਦਾ ਫੋਨ ਨੰਬਰ ਦੇ। ਮੈਂ ਕਿਹਾ ਵੀ ਮੈਂ ਕਾਹਤੇ ਫੋਨ ਨੰਬਰ ਦੇਵਾਂ ਵੀਰੇ ਤੁਹਾਨੂੰ? ਮੈਂ ਫੇਰ ਆਪਾਂ ਗਲਤ ਨਹੀਂ ਬੋਲੇ, ਏਦਾਂ ਕਾਹਤੇ ਬੋਲਦੀ ਆ? ਤੇ ਉਹ ਚੀਜ਼ ਦਾ ਮੈਨੂੰ ਇੱਕ ਕੁੜੀ ਨੇ ਰਿਪਲਾਈ ਕੀਤਾ ਕਿ ਤੂੰ ਜਾ ਕੇ, ਪਤਾ ਨਹੀਂ ਉਹਨੇ ਮੈਨੂੰ ਗਲਤ ਬੋਲ ਲੱਗਿਆ ਨਾ ਮੈਨੂੰ ਇਹ ਚੰਗਾ। ਵੀਡੀਓ ਤੇ ਇਹ ਲਿਖਿਆ ਸੀ ਵੀ ਵੀਰੇ ਇਹਨੇ ਕਿਤੇ ਗਾਲ ਕੱਢਤੀ, ਕਿਸੇ ਨੂੰ ਰੋਸਟ ਕੀਤਾ। ਮੈਂ ਇਹਦੀ ਵੀਡੀਓ ਦੇਖਦੀ ਸੀ, ਮੈਨੂੰ ਹਾਸਾ ਵੀ ਬਹੁਤ ਆਉਂਦਾ ਸੀ ਪਹਿਲਾਂ ਪਹਿਲਾਂ, ਠੀਕ ਆ। ਜਦੋਂ ਇਹ ਮੈਨੂੰ ਬੋਲਣ ਲੱਗ ਗਿਆ ਨਾ, ਮੈਨੂੰ ਇਹ ਚੰਗਾ ਨਹੀਂ ਲੱਗਦਾ ਬਿਲਕੁਲ ਵੀ, ਕਿਉਂਕਿ ਆਪਾਂ ਕੁਛ ਮਾੜਾ ਕਰਦੇ ਹੀ ਨਹੀਂ। ਮੈਂ ਸਿਰਫ ਇੰਨਾ ਲਿਖਦੀ ਸੀ ਇਹਦੀ ਵੀਡੀਓ ਥੱਲੇ, ਵੀਰੇ ਤੁਸੀਂ ਗਲਤ ਨਾ ਬੋਲੋ, ਇਹ ਲਿਖਿਆ ਸੀ। ਇਹ
ਇੱਥੇ ਆ ਗੱਲ ਕਰ ਰਹੀ ਰੋਮੀ ਭਾ ਬਾਰੇ।
ਗਾਲ ਆ, ਦੱਸੋ ਤੁਸੀਂ ਮੈਨੂੰ। ਤੇ ਉਹ ਚੀਜ਼ ਦਾ ਮੈਨੂੰ ਇੱਕ ਕੁੜੀ ਨੇ ਰਿਪਲਾਈ ਕੀਤਾ ਕਿ ਤੂੰ ਜਾ ਕੇ, ਪਤਾ ਨਹੀਂ ਉਹਨੇ ਮੈਨੂੰ ਗਲਤ ਬੋਲਿਆ। ਉਹ ਕੁੜੀ ਨੂੰ ਮੈਂ ਰਿਪਲਾਈ ਕੀਤੇ ਸੀ ਵੀ ਤੂੰ ਮੈਨੂੰ ਇਦਾਂ ਕਾਹਤੇ ਬੋਲਦੀ ਆ? ਫਿਰ ਇਹ ਆ ਕੇ ਵਿੱਚ ਇਹਨੇ ਕਮੈਂਟ ਦੇ ਕਿਹਾ ਸੀ, ਆਪਦਾ ਫੋਨ ਨੰਬਰ ਦੇ। ਮੈਂ ਕਿਹਾ ਵੀ ਮੈਂ ਕਾਹਤੇ ਫੋਨ ਨੰਬਰ ਦੇਵਾਂ ਵੀਰੇ?
ਅੱਛਾ, ਅੱਛਾ।
ਮੈਂ ਫੇਰ ਆਪਾਂ ਕਿਸੇ ਨੂੰ ਵੀ ਅੱਜ ਤੱਕ ਗਲਤ ਨਹੀਂ ਬੋਲੇ। ਰੈਂਪਲ ਮੇਰੇ ਬਾਰੇ ਇੰਨਾ ਇੰਨਾ ਬੋਲਦਾ ਆ।
ਸਾਨੂੰ ਸੁਪਨਾ ਆਇਆ? ਤੂੰ ਲੱਗੀ ਇੱਕੋ ਸਾਹ ਦੇ ਵਿੱਚ, ਰਿੰਪਲ ਬੋਲਦਾ ਹੈ, ਫਲਾਨਾ ਬੋਲਦਾ ਤੇ ਢਿਮਕਣਾ ਬੋਲਦਾ, ਘਰ ਬਹਿ ਜਾ ਕਰ ਬੁਰਕਾ ਪਾ ਕੇ।
ਉਹ ਮੇਰੀ ਵੀਡੀਓ ਚੱਕ ਕੇ ਇੰਨਾ ਗਲਤ ਉਹ ਵੀ ਬੋਲਦਾ ਹੈ। ਮੈਂ
ਚੱਕ ਕੇ ਕੀ, ਬੋਰੇ 'ਚ ਪਾ ਕੇ ਤੇਰੀ ਵੀਡੀਓ ਰੱਖ ਲਈ ਕਿਆ? ਜਾਂ ਤੈਨੂੰ ਬੋਰੇ 'ਚ ਪਾ ਲਿਆ? ਚੱਕ ਲਈ, ਚੱਕ ਲਈ, ਚੱਕ ਲਈ, ਚੱਕ ਲਈ, ਚੱਕ ਕੇ ਗਾਂਡ 'ਚ ਲਾ ਲਈ, ਕੱਢ ਲੈ ਕੇ ਹੱਥ ਪਾ ਕੇ।
ਮੈਂ ਇਗਨੋਰ ਕਰ ਦਿੰਦੀ ਆ, ਪਰ ਇਸ ਟਾਈਮ ਤੁਸੀਂ ਮੇਰੇ ਦੇਖੋ ਮੇਰੀ ਸਿਚੁਏਸ਼ਨ ਕੀ ਆ, ਮੈਂ ਸੱਚੀ
ਨਾ ਨਾ, ਸਿਚੁਏਸ਼ਨ ਅਸੀਂ ਕੀਤੀ ਹੈ?
ਤੈਨੂੰ ਸਾਲ ਭਰ ਤੋਂ, ਡੇਢ ਦੋ ਸਾਲਾਂ ਤੋਂ ਰੋਕਦੇ ਪਏ ਆ, ਨਾ ਖਾ, ਨਾ ਖਾ ਭੈਣੇ, ਨਾ, ਨਾ ਬੇਟਾ, ਨਾ ਪੁੱਤਰ, ਭੈਣ ਦੀ ਲੋਹੜੀ ਨਾ ਖਾ, ਮਰ ਜਾਏਂਗੀ। ਉਹ ਤੇਰੀ ਸਿਚੁਏਸ਼ਨ ਹੀ ਆਪ ਤੂੰ ਕੀਤੀ ਹੈ, ਇਹ ਕਰਨੀ ਭਰਨੀ ਤੇਰੀ ਆਪ ਦੀ ਹੈ। ਸਾਡੇ ਡੈਡੀ ਦੇ ਲੋੜੇ ਤਾਂ ਨਾ ਚੜ੍ਹ ਤੂੰ।
ਮੈਂ ਇਸ ਡਿਪਰੈਸ਼ਨ 'ਚ ਜਾ ਰਹੀ ਹਾਂ ਇਹ ਚੀਜ਼ਾਂ ਕਰਕੇ। ਜੇ ਮੈਂ ਕੰਮ ਕਰ ਰਹੀ ਹਾਂ ਸੋਸ਼ਲ ਮੀਡੀਆ ਤੇ, ਜੇ ਚਾਰ ਪੈਸੇ ਕੋਈ ਕਮਾ ਰਿਹਾ ਤੁਹਾਡੇ ਤੋਂ, ਕਿਉਂ ਨਹੀਂ ਬਰਦਾਸ਼ਤ ਹੋ ਰਿਹਾ? ਤੁਸੀਂ
ਓਏ ਓਏ ਆਏ ਮੀਨੂ, ਤੂੰ ਬੁੰਡ ਮਰਾਈ ਚੱਲ ਤੇ ਮਾੜੀ ਮਾੜੀ ਬੁੰਡ ਸਾਨੂੰ ਵੀ ਦੇ ਦਿਆ ਕਰ। ਤੇਰੇ ਕੋਲੋਂ ਕਿਉਂ ਨਹੀਂ ਬਰਦਾਸ਼ਤ ਹੋ ਰਿਹਾ ਜੇ ਰੋਸਟਰ ਦੋ ਪੈਸਾ, ਦੋ ਟਾਈਮ ਦੀ ਰੋਟੀ ਕਰ ਰਹੇ ਆਪਣੀ, ਹੈਂ? ਤੇਰੇ ਤੋਂ ਕਿਉਂ ਨਹੀਂ ਬਰਦਾਸ਼ਤ ਹੋ ਰਿਹਾ? ਮਾਰਨ ਦਿਆ ਕਰ ਨਾ ਥੋੜ੍ਹੀ ਜਿਹੀ ਬੁੰਡ ਸਾਨੂੰ ਵੀ, ਹੈਂ? ਜੇ ਤੂੰ ਐਡੀ ਚੰਗੀ ਹੈਗੀ ਐ, ਆਂਸੂ ਜਿਹੇ ਵਹਾ ਕੇ ਦਿਖਾਂਦੀ ਪਈ ਆ, ਦੋ ਪੈਸਾ, ਦੋ ਪੈਸਾ, ਸਾਨੂੰ ਵੀ ਅੱਧਾ ਪੈਸਾ ਕਮਾ ਲੈਣ ਦੇ ਫਿਰ।
ਚਾਹੁੰਦੇ ਹੋ ਅਸੀਂ ਬੰਦ ਕਰ
ਪਹਿਲੀ ਗੱਲ ਤਾਂ ਮੈਂ ਇੱਕ ਚੀਜ਼ ਦੱਸਾਂ, ਇਹ ਪੈਸੇ ਵਾਲੀ ਗੱਲ ਯੂਟਿਊਬ ਦੇ ਉੱਤੇ ਦੇਖੋ, ਬਲੌਗਰ ਕਮਾਉਂਦੇ ਆ ਆਪਣੀ ਕਰਤੂਤਾਂ ਕਰਕੇ ਤੇ ਆਪਾਂ ਇਹਨਾਂ ਦੀ ਬੁੰਡ ਮਾਰ ਕੇ ਕਮਾਉਂਦੇ ਆ ਰੋਸਟਰ ਜਿਹੜੇ। ਸਿੱਧੀ ਜਿਹੀ ਗੱਲ ਹੈ, ਪੈਸਾ ਤਾਂ ਭਈਆ ਸਾਰੇ ਰੋਸਟਰ ਕਮਾ ਹੀ ਰਹੇ ਨੇ, ਜਿਨ੍ਹਾਂ ਦੇ ਚੈਨਲ ਮੋਨੇਟਾਈਜ਼ ਹੈਗੇ ਨੇ, ਜਿਨ੍ਹਾਂ ਨੇ ਔਨ ਰੱਖੀ ਹੈ। ਔਰ ਇਸ ਗੱਲ ਦੀ ਬਹਿਸ ਕਰਨਾ ਕਿ ਇਹਨੇ ਸਾਨੂੰ ਕਹਿ ਤਾ ਕਿ ਹਾਂ ਅਸੀਂ ਇਹ ਸਰ ਤੋਂ ਨਹੀਂ ਖਾਂਦੇ, ਓ ਬਈ ਮੋਨੇਟਾਈਜੇਸ਼ਨ ਬੰਦ ਕਰ ਲਓ। ਜਿਨ੍ਹਾਂ ਨੂੰ ਜ਼ਿਆਦਾ ਚੁੱਲ ਮੱਚ ਰਹੀ ਹੈ ਨਾ, ਸਾਨੂੰ ਕਹਿ ਤਾ ਮੋਨੇ ਪੈਸੇ ਕਮਾਉਂਦੇ ਸਾਡੇ ਸਰ ਤੋਂ। ਹਾਂ ਭਈਆ, ਸਿੱਧੀ ਜਿਹੀ ਗੱਲ ਹੈ, ਇਹ ਸਰਕਲ ਨਾ, ਆਹ ਜਿਹੜਾ ਹੈਗਾ ਸਰਕਲ, ਏਦਾਂ ਹੀ ਚੱਲਦਾ ਹੈ ਦੁਨੀਆ ਦਾ, ਕੋਈ ਕਿਸੇ ਦੇ ਸਰ ਤੇ, ਕੋਈ ਕਿਸੇ ਦੇ ਸਰ ਤੇ।
ਕਰ ਦਿੰਦੇ, ਕੋਈ ਚੱਕਰ ਨਹੀਂ, ਪਰ ਕਿਸੇ ਨੂੰ ਇੰਨਾ ਵੀ ਨਾ ਬਾਈ ਟੌਰਚਰ ਕਰੋ। ਤੁਸੀਂ ਮੈਨੂੰ ਟੌਰਚਰ ਕਰ ਰਹੇ ਹੋ। ਮੈਂ ਤੁਹਾਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਪਰ ਮੇਰੇ ਤੇ ਜਿਹੜਾ ਦੁੱਖ ਆਇਆ ਨਾ, ਮੈਂ ਕਹਿੰਦੀ ਕਿਸੇ ਦਾ ਨਾ ਆਵੇ।
ਹਾਂ, ਚੱਲ ਚੁੱਪ ਕਰ ਆਪੇ।
ਨਹੀਂ, ਨਹੀਂ, ਤੇ ਮੇਰੇ ਤੋਂ ਤੂੰ ਸੁਣਦਾ ਘੂਸਿਆ ਹੈ, ਆਹ ਕੀ ਹਰਕਤ ਹੈ? ਆਪਣੀ ਗਲਤੀ ਦਾ ਭੈਣੇ ਤੈਨੂੰ ਅਹਿਸਾਸ ਹੈ, ਚੱਲ ਠੀਕ ਹੈ, ਮੈਂ ਤਾਂ ਕਰਦੀ ਨਹੀਂ ਭਈਆ, ਆਪਾਂ ਨੀ ਇੰਨਾ ਹਰਾਸ ਕਰਦੇ, ਆਪਾਂ ਤਾਂ ਕਦੀ ਕਦਾਰ। ਮੇਰੇ ਤੋਂ ਤਾਂ ਨਹੀਂ ਤੂੰ ਗੁੱਸਾ ਹੈਗੀ ਹੈ ਮੀਨੂ? ਤੈਨੂੰ ਮੇਰੀ ਗੱਲ ਤੋਂ ਤਾਂ ਨਹੀਂ ਗੁੱਸਾ ਲੱਗਿਆ ਹੈ? ਉਹ ਤੈਨੂੰ ਵੀਰਾਂ ਦਾ ਗੱਲ ਦਾ ਗੁੱਸਾ ਲੱਗਿਆ ਨਾ, ਮੇਰੀ ਗੱਲ ਦਾ ਨਾ ਗੁੱਸਾ ਕਰ। ਮੈਂ ਤਾਂ ਕਦੀ ਕਦਾਰ ਮੰਮੇ ਮੁੰਮੇ ਛੇੜ ਕੇ ਨਿਕਲ ਜਾਂਦੀ ਆ, ਮੈਂ ਨਹੀਂ ਤੈਨੂੰ ਏਦਾਂ ਤੰਗ ਕਰਦੀ। ਹਾਂ, ਰੋ ਨਾ ਪਲੀਜ਼।
ਮਹਾਰਾਜ ਵੇਖੋ ਨਾ ਬਸ।
ਚੱਲ ਚੱਲ, ਰੋ ਨਾ।
ਆਪਾਂ ਤਾਂ
ਆ ਭੂਸੜੀਏ, ਤੂੰ ਚੁੱਪ ਕਰ ਜਾ, ਮੈਨੂੰ ਗੱਲ ਕਰ ਲੈਣ ਦੇ। ਮੀਨੂ ਰੋ ਨਾ ਪਲੀਜ਼, ਮੀਨੂ ਪਲੀਜ਼ ਨਾ ਰੋ। ਆਏ ਤੇਰੀ ਬੁੰਡ ਮਾਰਨੀ ਆ, ਮੇਰੇ ਕੋਲ ਰੋਂਦੇ ਹੋਏ ਨਹੀਂ ਤੇਰੀ ਬੁੰਡ ਮਾਰੀ ਜਾਣੀ। ਪਲੀਜ਼ ਮੀਨੂ ਰੋਈਂ ਨਾ, ਨਾ ਨਾ, ਤੂੰ ਚੱਲ ਚੱਲ, ਖੁਸ਼ ਹੋ ਕੇ ਦਿਖਾ, ਖੁਸ਼ ਹੋ ਕੇ ਦਿਖਾ। ਹੈ ਚੁੰਨੀ ਹਟਾ, ਬਰਾ ਲੈਸ, ਥਣ ਮਟਕਾ ਕੇ ਦਿਖਾ, ਹੱਸੀਏ ਆਪਾਂ ਵੀ।
ਮਹਾਰਾਜ ਦੀ ਡੋਰੀਆਂ ਸਿੱਟੀਆਂ, ਠੀਕ ਹੈ, ਜੋ ਕਰਨ ਵਾਲਾ ਮਹਾਰਾਜ ਹੀ ਕਰਦਾ, ਠੀਕ ਹੈ।
ਤੂੰ ਕੁਛ ਨਾ ਕਰੀਂ ਘੂਸਿਆ, ਤੂੰ ਬਸ ਆਪਣੀ ਜਨਾਨੀ ਦੀ ਬਵਾਸੀਰ ਵਾਲੀ ਬੁੰਡ ਸੁੰਘ ਭੈਣ ਚੋ।
ਉਹਨੇ ਇਨਸਾਫ ਜੇ ਆਪਾਂ ਗਲਤ ਹੋਏ ਆਪਾਂ ਨੂੰ ਦਿਓ, ਜੇ ਇਹ ਗਲਤ ਹੋਏ ਇਹਨਾਂ ਨੂੰ ਮਿਲੂ।
ਹਾਂ ਹਾਂ ਹਾਂ, ਆ ਘੂਸਿਆ ਤੂੰ ਗੱਲ ਬਿਲਕੁਲ ਸਹੀ ਕਹੀ। ਇਹਨੇ ਗਲਤੀ ਕੀਤੀ, ਤੂੰ ਉਦੋਂ ਸਵਾਦ ਲੈ ਰਿਹਾ ਸੀ ਗਾਂਡੂਆ, ਤੂੰ ਉਦੋਂ ਬੁੰਡ ਮਰਾ ਰਿਹਾ ਸੀ ਭੈਣ ਦੇ ਲੌੜਿਆ, ਬਕਵਾਸ ਕਰ ਰਿਹਾ। ਸਜ਼ਾ ਮਿਲੂ, ਸਜ਼ਾ ਮਿਲੂ ਭੈਣ ਚੋਦ, ਇਹਨੂੰ ਕਹਿੰਦੇ ਅਨਪੜ੍ਹਤਾ, ਗਵਾਰਪਨ, ਦਿਹਾਤੀਪਨਾ। ਸਾਲੇ ਸਭ ਕੁਝ ਸਾਹਮਣੇ ਹੈਗਾ ਉਹ ਕਿਉਂ? ਜਦ ਤੁਹਾਨੂੰ ਸ਼ੂਗਰ ਹੈਗੀ, ਤੁਸੀਂ ਮਿੱਠਾ ਖਾਓਗੇ, ਤੁਹਾਡਾ ਸਤਿਆਨਾਸ਼ ਹੀ ਵੱਜਣਾ ਵਾ। ਜਦ ਤੈਨੂੰ ਦਿੱਕਤ ਆ ਤਾਂ ਹੈ ਨਹੀਂ ਕਿ ਰਾਤੋਂ ਰਾਤ ਤੈਨੂੰ ਪ੍ਰੋਬਲਮ ਆ ਗਈ, ਇਹ ਤਾਂ ਕੁਝ ਟਾਈਮ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। 6 ਮਹੀਨੇ ਸਾਲ ਪਹਿਲਾਂ ਹੀ ਇਹਦੇ ਲੱਛਣ ਸ਼ੁਰੂ ਹੋ ਜਾਂਦੇ। ਜਦ ਤੁਸੀਂ ਟੱਟੀ ਕਰਦੇ ਹੋ, ਤੁਹਾਡੀ ਗਾਂਡ 'ਚ ਚੀਸਾਂ ਪੈਂਦੀਆਂ ਨੇ, ਜਿੱਦਾਂ ਕਿਸੇ ਨੇ ਬੁੰਡ ਮਾਰ ਲਈ ਹੋਵੇ, ਦੋ ਇਕੱਠੇ ਲੂਲੇ ਮਾਰਦੇ ਹੋਣ।
ਤੇ ਤੁਸੀਂ ਮਿਰਚਾਂ ਖਾਂਦੇ ਹੋ ਤਾਂ ਤੁਹਾਨੂੰ ਮਿਰਚਾਂ ਖਾਣ ਤੋਂ ਬਾਅਦ ਐਸੀ ਗਾਂਡ 'ਚ ਚੀਸਾਂ ਵੱਜਦੀਆਂ ਜਿੱਦਾਂ ਪਤਾ ਨਹੀਂ ਕਿਸੇ ਨੇ ਕੈਕਟਸ ਦਾ ਬੂਟਾ ਵਾੜਤਾ ਹੋਵੇ ਗਾਂਡ 'ਚ। ਇਹ ਲੱਛਣ ਸ਼ੁਰੂ ਤੋਂ ਹੀ ਸ਼ੁਰੂ ਹੋ ਜਾਂਦੇ ਆ, ਸਾਲ ਭਰ ਤੋਂ। ਇਹ ਹੁਣ ਕਰਦੀ ਪਈ ਇੱਥੇ ਡਰਾਮਾ। ਹਾਏ ਹਾਏ।
ਪਰ ਇੰਨਾ ਕਿਸੇ ਨੂੰ ਨਾ ਟੌਰਚਰ ਕਰੋ, ਨਾ ਕਰੋ ਮੇਰੇ ਭਰਾ। ਮੈਂ ਤੁਹਾਨੂੰ ਨਹੀਂ ਮਾੜਾ ਆਂਹਦੀ, ਮੇਰਾ YouTube ਤੇ ਚੱਲਦਾ ਚੱਲ ਲੈਣ ਦੋ। ਤੁਹਾਡੇ ਗਲਤ ਬੋਲਣ ਕਰਕੇ ਮੇਰੇ ਵਿਊਜ਼ ਵੀ ਘਟ ਗਏ ਅੱਗੇ।
ਆਹਾ ਹਾ ਹਾ, ਵਾਹ, ਉਹ ਤੇਰੇ, ਇਹਨੂੰ ਕਹਿੰਦੇ ਆ ਬ੍ਰਹਮਾਸਤਰ ਇਸਤੇਮਾਲ ਕਰਨਾ। ਵਾਹ ਮੀਨੂ ਵਾਹ। ਪਹਿਲੇ ਮੈਂ ਤੇਰੇ ਤੇ ਤਰਸ ਕਰਦੀ ਸੀਗੀ, ਹੈਂ। ਤਰਸ ਤਾਂ ਵੈਸੇ ਇਨਸਾਨੀਅਤ ਨਾਤੇ ਹੁਣ ਵੀ ਕਰਦੀ ਆ, ਪਰ ਐਸੀਆਂ ਗੱਲਾਂ ਕਰਕੇ ਨਾ ਤੂੰ ਮੇਰਾ ਮੂੰਹ ਗੰਦਾ ਕਰਵਾ ਰਹੀ ਹੈ, ਗੰਦੀਆਂ ਗੱਲਾਂ ਕਢਵਾ ਰਹੀ ਹੈ। ਗਲਤ ਗੱਲ ਹੈ, ਏਦਾਂ ਨਾ ਕਰਿਆ ਕਰ। ਮੈਂ ਚਾਹੁੰਦੀ ਨਹੀਂ ਆ ਤੈਨੂੰ ਕੁਝ ਮਾੜਾ ਬੋਲਣਾ, ਪਰ ਤੂੰ ਕਿਉਂ ਬੁੰਡ ਮਰਾਨੀ ਹੈ, ਮੈਨੂੰ ਦੱਸ ਕਿਉਂ ਮਰਾਂਦੀ ਬੁੰਡ? ਬੁੰਡ ਨਹੀਂ ਮਰਾਂਦੇ ਹੁੰਦੇ ਏਦਾਂ।
ਮੇਰਾ ਜੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਮੈਂ ਫਿਰ ਬਣਾਉਂਦੀ ਆ, ਠੀਕ ਆ? ਮੇਰੇ ਫੈਮਿਲੀ ਨੂੰ ਲੱਗਦਾ ਵੀ ਮੈਨੂੰ ਲੱਖ ਰੁਪਇਆ
ਲੰਨ ਆਵੇ ਮੇਰੇ ਵੱਲੋਂ। ਮੈਂ ਕੀ ਲੈਣਾ ਤੇਰੇ ਲੱਖ ਤੋਂ ਕੱਖ ਤੋਂ? ਆਪਾਂ ਕੀ ਲੈਣਾ ਦੇਣਾ ਹੈ? ਆਪਾਂ ਜੋ ਜਿੰਨੇ ਜੋਗੇ ਹੈਗੇ ਓਨੇ ਚ ਖੁਸ਼ ਹੈਗੇ ਆ। ਦੇਖਾ ਕੀ ਬੋਲਿਆ ਨੇ, ਭਕਾਈ ਮਾਰੀ ਹੈ, ਬੁੰਡ ਮਰਾਈ ਹੈ। ਚੱਲ ਅਬ ਸ਼ੱਬਾ ਖੈਰ ਹੈ, ਏਦਾਂ ਨਾ ਰੋਇਆ ਕਰ, ਛੱਡ ਪਰਾਂ ਯਾਰ, ਕਾਹਤੇ ਰੋਂਦੀ?
ਇਹੀ ਮਕਸਦ।
ਇੰਨਾ ਨਹੀਂ ਰੋਂਦੇ ਹੁੰਦੇ, ਜ਼ਿੰਦਗੀ ਜੀਓ, ਜੀਣੇ ਦੋ, ਹੈਂ। ਤੂੰ ਵੀ ਇੰਜੋਏ ਕਰ, ਕਰੀ ਚੱਲ। ਐਡਾ ਕੀ ਦੁੱਖ ਲੱਗ ਗਿਆ ਜੇ ਉਹਨਾਂ ਨੇ ਕਰਤਾ? ਠੀਕ ਹੈ, ਉਹਨਾਂ ਦੀ ਗਲਤੀ ਹੈਗੀ ਆ, I agree, totally agree. ਇੰਨਾ ਡੀਪਲੀ ਨਹੀਂ ਜਾਣਾ ਚਾਹੀਦਾ ਸੀਗਾ। ਤੂੰ ਵੀ ਫਿਰ ਘੱਟ ਬੁੰਡ ਮਰਾਇਆ ਕਰ ਨਾ, ਬਸ ਹਿਸਾਬ ਨਾਲ ਚੱਲਿਆ ਕਰੋ ਯਾਰ। ਹਾਂ, ਚੱਲ ਬੁੰਡ ਮਰਾ ਜਾ ਕੇ ਤੂੰ।